ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਧੰ ਗੁਰਦੇਵ ਧੰ ਤਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦਾ 649 ਜੋ ਪ੍ਰਕਾਸ਼ ਦਿਹਾੜਾ ਉਹਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ ਪੂਰੀ ਦੀ ਪੂਰੀ ਪੰਜਾਬ ਸਰਕਾਰ ਮਹਾਰਾਜ ਨੂੰ ਨਤਮਸਤਕ ਹੋਣ ਲਈ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਨੂੰ ਨਤਮਸਤਕ ਹੋਣ ਦੇ ਲਈ ਪਵਿੱਤਰ ਨਗਰੀ ਉਹਨਾਂ ਦੇ ਚਰਨਛੋਪਾਪਤ ਨਗਰੀ ਹੈ ਜੋ ਧਰਤੀ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਅੱਜ ਅਸੀਂ ਉਰੇ ਇਕੱਤਰਤ ਹੋਏ ਹਾਂ ਅੱਜ ਤੋਂ ਮਤਲਬ ਕਿ ਅੱਜ ਤਰੀਕ 4 ਤਰੀਕ ਹੈ 4 ਤਰੀਕ ਤੋਂ ਅੱਜ ਉਰੇ ਅਖੰਡ ਪਾਠ ਸਾਹਿਬ ਆਰੰਭ ਹੋ ਰਹੇ ਨੇ ਔਰ 6 ਤਰੀਕ ਨੂੰ ਭੋਗ ਪਾਏ ਜਾਣਗੇ ਜਿਸ ਦੇ ਵਿੱਚ ਇਸ ਪ੍ਰੋਗਰਾਮ ਨੂੰ ਰਾਜ ਪੱਧਰੀ ਸਮਾਗਮ ਦੀ ਤਰ੍ਹਾਂ ਮਨਾਇਆ ਜਾਊਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਆ ਪਹੁੰਚਣਗੇ ਸਾਰੀ ਸਮੂਹ ਕੈਬਨਿਟ ਪਹੁੰਚੂਗੀ ਸਾਰੇ ਐਮ ਐਲ ਏ ਸਾਹਿਬਾਨ ਪਹੁੰਚਣਗੇ ਇਸ ਤੋਂ ਇਲਾਵਾ ਸਾਰੀ ਸੰਗਤ ਜਿੱਥੇ-ਜਿੱਥੋਂ ਵੀ ਗੁਰੂ ਮਹਾਰਾਜ ਨੂੰ ਪਿਆਰ ਕਰਦੀ ਸੰਗਤ ਹੈ ਉਹ ਸਾਰੇ ਜਣੇ ਉਰੇ ਪਹੁੰਚਣਗੇ ਇਸ ਧਰਤੀ ਦੇ ਉੱਤੇ ਪਹੁੰਚਣਗੇ ਔਰ ਅਸੀਂ ਨਿੱਘਾ ਸੱਦਾ ਦਿੰਦੇ ਆ ਬਤੌਰ ਸੱਭਿਆਚਾਰ ਤੇ ਸੈਰ ਸਪਾਟਾ ਮੰਤਰੀ ਪੰਜਾਬ ਹੋਣ ਦੇ ਨਾਤੇ ਮੈਂ ਉਰੋਂ ਨਿੱਘਾ ਸੱਦਾ ਦਿੰਦਾ ਕਿਉਂਕਿ ਜਿਹੜਾ ਮੇਰਾ ਡਿਪਾਰਟਮੈਂਟ ਹੈ ਉਹ ਇਸ ਪ੍ਰੋਗਰਾਮ ਦੀ ਨੂਡਲ ਅਥਾਰਟੀ ਹੈ ਸੋ ਤੁਹਾਨੂੰ ਸਾਰਿਆਂ ਨੂੰ ਨਿੱਗਾ ਸੱਦਾ ਦਿੰਦੇ ਆ ਹੱਥ ਜੋੜ ਕੇ ਸਿਰ ਝੁਕਾ ਕੇ ਸੱਦਾ ਦਿੰਦੇ ਆ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਗਤ ਦੇ ਰੂਪ ਦੇ ਵਿੱਚ ਨਿਮਾਣੇ ਬਣ ਕੇ ਉਰੇ ਪਹੁੰਚਣ ਦੀ ਕਿਰਪਾਲਤਾ ਕਰਨੀ ਔਰ ਇਹ ਬਹੁਤ ਵੱਡਾ ਉਪਰਾਲਾ ਇਸ ਵਾਰ 659ਵਾਂ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਔਰ ਅਗਲੇ ਸਾਲ ਜੋ 650ਵਾਂ ਪ੍ਰਕਾਸ਼ ਦਿਹਾੜਾ ਸ਼ਤਾਬਦੀ ਦੇ ਰੂਪ ਦੇ ਵਿੱਚ ਪੰਜਾਬ ਸਰਕਾਰ ਨੇ ਮਨਾਣਾ ਔਰ ਸਾਡਾ ਮੰਨਣਾ ਹੈ ਕਿ ਅਸੀਂ ਬਹੁਤ ਭਾਗਾ ਵਾਲੇ ਆ ਕਿਸਮਤ ਵਾਲੇ ਆ ਕਿ ਜਿਹੜਾ 650ਵਾਂ ਸ਼ਤਾਬਦੀ ਸਤਗੁਰੂ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜੇ ਦੀ ਆਊਗੀ ਉਹ ਸਾਡੀ ਜਿਹੜੀ ਰਾਜਕਾਲ ਸਰਕਾਰ ਹੈ ਇਹਦੇ ਦੌਰਾਨ ਆਊਗੀ ਔਰ ਉਸ ਪ੍ਰੋਗਰਾਮ ਨੂੰ ਮਨਾਉਣ ਦੇ ਲਈ ਧੂਮ ਧਾਮ ਨਾਲ ਮਨਾਉਣ ਦੇ ਲਈ 649 ਸਾਲ ਤੋਂ ਲੈ ਕੇ 650 ਸਾਲ ਤੱਕ ਜੋ ਇੱਕ ਸਾਲ ਦਾ ਸਮਾਂ ਇਹ ਪੂਰੇ ਦਾ ਪੂਰਾ ਇੱਕ ਸਾਲ ਦਾ ਸਮਾਂ ਜਿਹੜਾ ਇਹਦੇ ਵਿੱਚ ਹਰ ਮਹੀਨੇ ਜਿਹੜੇ ਨੇ ਸਮਾਗਮ ਹੋਣਗੇ ਜ਼ਿਲ੍ਹਾ ਪੱਧਰ ਤੇ ਵੀ ਹੋਣਗੇ ਹਰ ਹਲਕੇ ਦੇ ਪੱਧਰ ਤੇ ਵੀ ਹੋਣਗੇ ਸਕੂਲਾਂ 'ਚ ਵੀ ਹੋਣਗੇ ਕਾਲਜਾਂ ਦੇ ਵਿੱਚ ਵੀ ਹੋਣਗੇ ਡਰੋਨ ਸ਼ੋ ਵੀ ਹੋਣਗੇ ਸਾਊਂਡ ਐਂਡ ਲਾਈਟ ਸ਼ੋ ਵੀ ਹੋਣਗੇ ਹਰ ਤਰ੍ਹਾਂ ਦਾ ਜਾਨੀ ਕਿ ਜਿਹੜਾ ਪ੍ਰੋਗਰਾਮ ਹੈ ਉਹ ਕੀਤਾ ਜਾਊਗਾ ਤਾਂ ਜੋ ਜੋ ਸਤਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ ਉਹਨਾਂ ਦਾ ਜੀਵਨ ਦਾ ਜੋ ਉਹਨਾਂ ਦੀ ਜਾਂਚ ਹੈ ਅਸੀਂ ਸਾਡੇ ਬੱਚਿਆਂ ਤੱਕ ਆਉਣ ਵਾਲੀ ਸਾਰੀ ਜਨਰੇਸ਼ਨ ਤੱਕ ਅਸੀਂ ਘਰ ਘਰ ਤੱਕ ਉਸ ਚੀਜ਼ ਦੀ ਮਹਿਕ ਹੈ ਜਿਹੜੀ ਉਹਨੂੰ ਖਿਲਾਰ ਸਕੀਏ ਔਰ ਅੱਜ ਅਸੀਂ ਇੱਕ ਵਾਰ ਤੋਂ ਫੇਰ 4 ਫਰਵਰੀ ਦੇ ਵਿੱਚ ਖੜੇ ਆਂ 4 ਫਰਵਰੀ ਨੂੰ ਅੱਜ ਉਹਰੇ ਜਿਹੜਾ ਬੇਗਮਪੂਰਾ ਮিনারੇ ਬੇਗਮਪੂਰਾ ਬਣਿਆ ਹੋਇਆ ਜੋ ਕਿ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਆ ਅੱਜ ਉਹਰੇ ਇਸ ਸਥਾਨ ਦੇ ਉੱਤੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਔਰ 6 ਤਰੀਕ ਨੂੰ 6 ਫਰਵਰੀ ਵਾਲੇ ਦਿਨ ਭੋਗ ਪਾਏ ਜਾਣਗੇ ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਗਤ ਦੇ ਰੂਪ ਦੇ ਵਿੱਚ ਉਹਦੇ ਦਰਸ਼ਨ ਦੇਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਧੰਗੁਰਦੇ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਾਤਨ ਕੋ ਰੰਗ ਨਾ ਕਰੇ ਸਾਤਨ ਸ਼੍ਰੀ ਬਾਹੂ ਸਾਇਬ ਜੀਓ ਦਰਮਾ ਦੇ ਠਾਡੇ ਨਿਰਵਾਣ सूरत करे ਦੇ ਨਾਮ ਚਿਤਾ ਨਾਰੇ ਰਾਮ ਇਸਨੂੰ ਮਨ ਮੇਂ ਵੇਦਿਆ ਉਸ ਅਨ ਨੂੰ ਮਨ ਨਾ ਹਰ ਥਾਲ ਨ ਹੋ ਜੁ ਮਨ ਨਾਮ ਜਿਨ ਕੇ ਮਨ ਸੁ ਬਾਜ ਸ਼ਬਦ ਕਨੇ ਦੇ ਦੇ ਤੁ ਤੁਦ ਵਾਸ ਕੀ ਤੇ ਕਾਲ ਘਟਕ ਨਾ ਗੇਰ ਦਾਸ ਰਾਮਾ ਦੀ ਤੀਉ ਕੰਦ ਸਤਿਰਾ ਪੜੀ ਗੁਰੂ ਪਰਮਨਾਥ ਜੀ ਸਾਨੇ ਉਗੜਾ ਦੇ ਸਤਨਾਮ ਸਿਜੁ ਵਾਹਿਗੁਰੂ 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 ਈਮੇ ਦਾ ਪਰਿਵਾਰਨ ਮਹਾਰਾਜ ਦਾ ਪੰਤਾ ਸੁਖਦਾਸ ਤਾਂ ਕੋ ਬਿਨ ਦਾਸ ਤੂ ਡਗੈ ਜੰਮੀ ਬ੍ਰਹਮਾ ਅਰਦਾਸ ਬਾਸ ਸਤ ਸ੍ਰੀ ਅਕਾਲ ਪਿਤਾ ਜੀ ਪਰਉਪਕਾਰੀ ਸੁਨਹਿਰ ਕਾ ਗੁਰੂ ਨਾਨਕ ਦੇਵ ਜੀ ਤੇ ਆਏ ਹੋਏ ਲਈ ਅੰਮ੍ਰਿਤਧਰ ਗੁਰੂ ਤੇ ਅਮਨਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਹਾਇ। ਅਰਜਨ ਹਰਗੋਬਿੰਦ ਜੀ ਨੂੰ ਸੁਮਰੋ ਸ਼੍ਰੀ ਵੰਦਾਰੇ ਸ਼੍ਰੀ ਗੁਰੂ ਕੇਸੂ ਜੀ ਵਕਤਾਰੇ ਸਤਿ ਸ੍ਰੀ ਅਕਾਲ ਜੀ। ਦਸਵੇਂ ਪਾਤਸ਼ਾਹ ਚੰਗਾ ਬਾਜਾ ਵਾਲੇ ਸੁਛੇਰੇ ਪਿਤਾ ਦਰੋਪਨ ਹਮਦੇ ਵਾਲੇ ਜਿਨ੍ਹਾਂ ਸੰਗਤਾਂ ਸਿੰਘਣੀਆਂ ਨੇ ਧਰਮ ਹੀ ਸਿ ਦਿੱਤੇ ਬੰਦ ਬੰਦ ਕਟਵਾਏ ਕੋਪਰੀਆਂ ਉਹਨੀਆਂ ਚੱਕੜੀਆਂ ਤੇ ਚੜ੍ਹੇ ਤਨ ਨਾਰਿਆਂ ਨਾ ਚਰਵਾਏ ਗੁਰਦੁਆਰਿਆਂ ਦੀ ਸੇਵਾ ਦੀ ਕੁਰਬਾਨੀ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਦੇ ਸਾਂ ਸਵਾਸਾਂ ਸੰਗ ਨਿਭਾਈ ਤਿਨਾ ਸ਼ਹੀਦ ਸਿੰਘਾਂ ਸਿਗਣੀਆਂ ਪੁੱਤੜੀਆਂ ਦੀ ਪਵਿੱਤਰ ਕਮਾਈ ਬਾਹ ਕੋ ਨਿਸ਼ਾਨਾ ਜੀ ਦਾ ਧਿਆਨ ਧਰ ਕੇ ਬੋਲਣਾ ਦੀ ਪ੍ਰਥਮੀ ਸਰਬਤਨ ਕਾਲ ਸਾਹਿਬ ਜੀ ਕੀ ਅਰਦਾਸ ਹੈ ਜੀ ਸਰਬਤਨ ਕਾਲ ਸਾਹਿਬ ਜੀ ਕੋ ਵਾਹਿਗੁਰੂ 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 ਚਿੰਤਾ ਹੈ ਦੇਵਤਾਵਨ ਦਾ ਸਦਕਾ ਸਰਬਸਤ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਦਾਨ ਵਿਵੇਕ ਦਾਨ ਵਿਸਾਹੂ ਦਾਨ ਭ੍ਰੋਸਾ ਦਾਨ ਦਾ ਨਸਰ ਦਾਨ ਨਾਮ ਦਾਨ ਸ਼੍ਰੀ ਅਮਰਸਾ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਢੱਡੇ ਬੁੰਗੇ ਜੁਗੋ ਜੁਗ ਅਟਲ ਧਰਮ ਦਾ ਜੈਕਾਰ ਸਾਧ ਸੰਗਤ ਜੀ ਸਾਹਿਬ ਜੀ ਬੋਲਣਾ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਧੰਨ ਧੰਨ ਬਾਦਰ ਜੀ ਜੀ ਨੂੰ ਗ੍ਰੰਥ ਆਪ ਜੀ ਦੇ ਪਾਵਨ ਚਰਨਾਂ 'ਚ ਦੋਏ ਜੋੜ ਕੇ ਅਰਦਾਸ ਹੋਇਤੀ ਸਤਿਗੁਰੂ ਜੀ ਆਪ ਜੀ ਦੀ ਬਾਣੀ ਦੀ ਮਹਾਵਾਰ ਬਹੁਤ ਜਨਮ ਵਿਸਰੇ ਇਥੇ ਸਰਕਾਰ ਜੋ ਸਰਦਾਰ ਭਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਦੇ ਸਿਰ ਤੇ ਮੇਰ ਪ੍ਰਿਆਤ੍ਰਕਣਾ ਤੰਦਰੁਸਤੀਆਂ ਬਖਸ਼ਣੀਆਂ ਸਮਾਜ ਦੀ ਸੇਵਾ ਕਰਨ ਦੇ ਬਲ ਬਖਸ਼ਣੇ ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਣਾ ਜੀ ਕਿਰਪਾ vidhan ਕਿਰਪਾ ਕਰਨੀ ਜਿਨ੍ਹਾਂ ਮਨੋ ਭਾਵਨਾ ਨੂੰ ਪ੍ਰਾਕੇ ਪੰਜਾਬ ਸਰਕਾਰ ਵੱਲੋਂ ਇਹ ਮਹਾਨ ਉਦਦ ਪ੍ਰਾਲਾ ਕੀਤਾ ਜਾ ਰਿਹਾ ਹੈ ਮਾਨੀਆਂ ਮਨੋਭਾਵਨਾ ਪੂਰੀਆਂ ਕਰਨੀਆਂ ਪਰਿਵਾਰਾਂ ਵਿੱਚ ਸੁੱਖ ਬਰਤਾਨੇ ਇਨਕਾਂ ਕਲੇਸ਼ਾਂ ਦੇ ਨਾਸ਼ ਕਰਨ ਦੇ ਸਮਾਜ ਦੀ ਸੇਵਾ ਝੋਲੀ ਪਾਣੀ ਚੜ੍ਹਦੀ ਕਲਾ ਕਰਨੀ ਗਰੀਬ ਨਿਵਾਜ਼ ਅਖੰਡ ਪਾਤਸ਼ਾਹਤਾ ਦੀ ਰੰਗਤ ਅੰਦਰ ਸਭੇ ਵਸਤੂਆਂ ਹਾਜ਼ਰ ਹਨ ਆਪ ਜੀ ਦੀਆਂ ਬਖਸ਼ਿਆ ਦਾਤਾਂ ਵਿੱਚੋਂ ਪੰਚਨ ਕੜਾ ਪ੍ਰਸ਼ਾਦੀ ਦੇਵ ਹਾਜ਼ਰ ਆਪ ਜੀ ਨੂੰ ਬੋਗ ਲਾਉ ਸੀਤ ਪ੍ਰਸ਼ਾਦ ਸੰਗਤਾਂ ਵਿੱਚ ਬਰਤਾਨ ਦੀ ਅੱਗੇ ਬਖਸ਼ਣੀ ਦੀ ਸਰਦਾਰ ਸ਼ਿਗੂਰ ਅਰਦਾਸ ਮਹਾਰਾਜਿਓ 2027 ਵਿੱਚ ਆਪ ਜੀ ਦੇ 6600 ਸਾਲਾ ਪ੍ਰਕਾਸ਼ ਉਪਸੰਨ ਨੂੰ ਸਮਰਪਿਤ ਕੀਰਤਨ ਦੀਵਾਨਾਂ ਦੀ ਰੰਗਤਾ ਲਈ ਆਪ ਜੀ ਦੀ ਬਾਣੀ ਦੇ ਪ੍ਰਚਾਰ ਪ੍ਰਸਾਰ ਲਈ ਸਰਦਾਰ ਭਵਨ ਸਿੰਘ ਜੀ ਮਾਨ ਸਿੱਤ ਮੰਤਰੀ ਪੰਜਾਬ ਉਹਨਾਂ ਵੱਲੋਂ ਅਰਦਾਸ ਬੇਨਤੀ ਹੈ ਕਿਰਪਾ ਕਰਨੀ ਗਰੀਬ ਅਵਾਜ਼ ਆਪਣਾ ਅਸ਼ੀਰਵਾਦ ਦੇਣਾ ਆਪ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨ ਦਾ ਉਦੋਂ ਪਰਾਨਾ ਮੱਤਵਿਦ ਵਸਨੀ ਚੜ੍ਹਦੀ ਕਲਾ ਰਕਸ਼ੀ ਗਰੀਵਨਵਾਦ 690 ਪ੍ਰਕਾਸ਼ ਪਰਮ ਨੂੰ ਸਮਰਪਿਤ ਰੱਖੇ ਗਏ ਅਖੰਡ ਪਾਠ ਸਾਹਿਬ ਨੂੰ ਮਾਰਾ ਧਨਮਨ ਤੇ ਧਰਨਾ ਕੀਤੀ ਸੇਵਾ ਦਰ ਤੇ ਪ੍ਰਵਾਨਤਨੀ ਦੂਰੋਂ ਨੇੜਿਓ ਚੱਲ ਕੇ ਇਸ ਨੂੰ ਸਾਧ ਸੰਤਨ ਨੇ ਆਪ ਜੀ ਦੇ ਪਾਵਨ ਫੁਰਬੇਟਾ ਪ੍ਰਵਾਨਤਨੀ ਸਭ ਸੰਤਾਂ ਦੀਆਂ ਸ਼ੁਭ ਮਨੋ ਭਾਵਨਾ ਕੂੜੀਆਂ ਕੰਨੀਆਂ ਗਰੀਵਨਵਾਦ ਆਪ ਜੀ ਕਿਰਪਾ ਕਰੋ ਹੁਕਮਨਾਮਾ ਸਾਹਿਬ ਅਕਸ਼ੇ ਸੰਗਤਾਂ ਨੂੰ ਨਦਰੋਂ ਨਦਰੀਏ ਨਿਹਾਲ ਕਰੋ ਤੇ ਸ੍ਰੀ ਅਖੰਡ ਪਾਠ ਸਾਹਿਬ ਰਸਤ ਕਰਦੇ ਆਪਿਆ ਬਖਸ਼ੋ ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ੋ ਗ੍ਰੰਥੀ ਸਿੰਘਾਂ ਦੀ ਬਾਣੀ ਪੜਨ ਦੇ ਸੰਗਤਾਂ ਨੂੰ ਸੇਵਾ ਕੰਮ ਦੇ ਬਲ ਬਖਸ਼ਣੇ ਜੀ ਅਖਰਵਾਦਾ ਘਾਟਾ ਭੁੱਲ ਚੁਕਾਫ ਕਰਨੀ ਸਹੀ ਪਿਆਰੇ ਮੇਲ ਦਿਨਾਂ ਮਿਲਿਆ ਆਪ ਜੀ ਦਾ ਨਾਮ ਚਿੰਤਾ ਗਏ ਨਾਮਿਤ ਨਾਮ ਚੜ੍ਹਦੀ ਕਲਾ ਸਾਹ ਰਾਹੀ ਗੁਜਿਤ ਕੀ ਹਤੇ ਬੋਲੇ ਮੁਕਤ ਦਾ ਸਮਝ ਜਗ ਵੀ ਸੁਧੈ ਬੇਕਨ ਸਮਨ ਸੁਨਾਵ ਨੂੰ ਮਨ ਮਧ੍ਰਿਯ ਸਾਚੁ ਜਸ ਕਮਨ ਗਾਵੇ ਕੋਤਾ ਤ ਜਾਣੀ ਸਮ ਗਾਵੇ ਕੋ ਗੁਣ ਗਡਿਆ ਚਾਰ ਗਾਵੇ ਕੋ ਵਿਦਿਆ ਕਮ ਚਾਹੇ ਕੋ ਕਹਿਣਾ Thank ਗੱਡੀ ਗੱਡੀ ਸਾਹਿਬ ਅੰਲੀ ਤਾਬਿਆਂ ਤੇ ਜਿਹੜੇ ਬੈਠੇ ਬਾਹਰ ਤਾਂ ਇੱਧਰ ਪਾਓ ਬਾਬਾ ਜੀ ਤਕਉਂ ਕਿ ਹਾਂ ਸਰ ਪਲੀਜ਼ ਸੋ ਨਰਭੈ ਸਤਗੁਰੂ ਰਮਦਾਸ ਮਹਾਰਾਜ ਕੀ ਜੈ ਬੋਲੇ ਈ ਸੋ ਨਿਹਾਲ ਸਤ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਸਤ ਗੁਰੂ ਜੈ ਸਤ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਜਾਬ ਸਰਕਾਰ ਵੱਲੋਂ ਜੋ ਤਨ ਤਨ ਸ੍ਰੀ ਗੁਰੂ ਰਮਦਾਸ ਜੀ ਦੇ ਪ੍ਰਕਾਸ਼ ਪ੍ਰਭ ਬਣਾਉਣ ਦੀ ਜਿਹੜੀ ਆ ਉਹ ਸ਼ੁਰੂਆਤ ਹੋ ਚੁੱਕੀ ਆ ਅੱਜ ਅਖੰਡ ਪਾਠ ਸਾਹਿਬ ਦੀ ਜਿਹੜੀ ਰੰਮਤਾ ਹੋਈ ਹੈਗੀ ਅੱਜ ਸਾਰੀ ਸੰਗਤ ਨੇ ਸਾਰੇ ਮਹਾਪੁਰਸ਼ਾਂ ਨੇ ਸਾਰੇ ਮੇਰੇ ਕੈਬਨਟ ਦੇ ਸਾਥੀਆਂ ਨੇ ਅੱਜ ਗੁਰੂ ਬਹਾਦਰ ਸਾਹਿਬ ਦੇ ਅੱਗੇ ਅਰਦਾਸ ਕੀਤੀ ਆ ਔਰ 6 ਤਰੀਕ ਨੂੰ ਜਿਹੜੇ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਅੱਜ ਤੋਂ ਲੈ ਕੇ ਲਗਾਤਾਰ ਪੂਰਾ ਸਾਲ ਪਰ ਗੁਰੂ ਸਹਿਬਾਨ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਪੂਰੀ ਦੁਨੀਆ 'ਚ ਹੋਊਗਾ ਬਹੁਤ ਵੱਡੇ ਵੱਡੇ ਸਮਾਗਮ ਹੋਣਗੇ ਔਰ ਸਾਡੀ ਕਮੇਟੀ ਦਾ ਗਠਨ ਹੋਇਆਗੇ ਜਿਹਦੇ ਵਿੱਚ ਸਾਰੇ ਮੇਰੇ ਨਾਲ ਖੜੇ ਮਹਾਪੁਰਸ਼ ਕੈਬਨਟ ਦੇ ਕਲੀਗ ਜਿਹੜੇ ਦੇ ਸਾਥੀ ਮੇਰੇ ਉਹ ਵੀ ਸ਼ਾਮਲ ਨੇ ਸਾਰੇ ਅਸੀਂ ਵਿਚਾਰ ਵਟਾਦਰਾ ਕਰਕੇ ਇਸ ਸਾਲ ਦਾ ਪ੍ਰੋਗਰਾਮ ਬੁਲਿਕਾਂਗੇ ਔਰ 6 ਤਰੀਕ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਆਉਣਗੇ ਔਰ ਆਕੇ ਉਸ ਪ੍ਰੋਗਰਾਮ ਬਾਰੇ ਸਾਰੀ ਜਨਤਾ ਨੂੰ ਸਮੂਹ ਸਾਧ ਸੰਗਤ ਨੂੰ ਜਾਣੂ ਕਰਵਾਉਣਗੇ ਕਿ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋਣਗੇ ਖਾਸ ਕਰਕੇ ਅਸੀਂ ਸੋਚਿਆਗਾ ਕਿ ਸਕੂਲਾਂ ਚ ਕਾਲਜਾਂ ਚ ਯੂਨੀਵਰਸਿਟੀਆਂ ਚ ਔਰ ਸਾਰੀ ਦੁਨੀਆ ਦੇ ਅੰਦਰ ਗੁਰੂ ਸਾਹਿਬਾਨ ਦੀ ਬਾਣੀ ਦਾ ਪ੍ਰਚਾਰ ਕਿਸ ਤਰ੍ਹਾਂ ਕਰਨਾਗਾ ਔਰ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਨਾਲ ਸੰਗਤ ਨੂੰ ਕਿਵੇਂ ਜੋੜਨਾਗਾ ਜੋ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਇਆਗਾ ਜੀਵਨ ਜਾਂਚ ਬਾਰੇ ਸਿਖਾਇਆਗਾ ਆਪਣੇ ਸਮਾਜ ਬਾਰੇ ਸਿਖਾਇਆਗਾ ਉਹ ਸਖਿਆਵਾਂ ਨੂੰ ਅੱਗੇ ਅਸੀਂ ਲੈ ਕੇ ਜਾਣਾਗਾ ਪੂਰਾ ਸਾਲ ਪਰ ਜਿਹੜਾ ਇਹਦੇ ਤੇ ਵਿਚਾਰਾ ਹੋਣਗੀਆਂ ਸਾਰੇ ਮਹਾਪੁਰਜ ਜਿਹੜਾ ਹੈਗਾ ਉਹ ਅੱਗੇ ਲੱਗਣ ਕੇ ਪੰਜਾਬ ਸਰਕਾਰ ਜਿਹੜੀ ਹੈ ਪਿੱਛੇ ਰਹਿ ਕੇ ਕੰਮ ਕਰੂਗੀ ਤਾਂ ਕਿ ਇਹ ਜਿਹੜੇ ਸਾਰੇ ਸਮਾਗਮ ਨੇ ਬੜੀ ਸ਼ਰਧਾਪੂਰਵਕ ਬੜੇ ਨਿਮਰ ਭਾਵ ਦੇ ਨਾਲ ਮਨਾਏ ਜਾ ਸਕਣ ਔਰ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾਗਾ ਕਿ 6 ਤਰੀਕ ਨੂੰ ਹਮ ਮਹਾਮਾਕੇ ਪਹੁੰਚੋ ਬਹੁਤ ਵੱਡੇ ਸਮਾਗਮ ਹੋਣਗੇ ਸਾਡੇ ਸਾਰੇ ਮਹਾਪੁਰਸ਼ ਜਿਹੜਾ ਆਪਣੇ ਪ੍ਰਵਚਨ ਕਰਨਗੇ ਔਰ ਸੰਗਤਾਂ ਨੂੰ ਨਿਹਾਲ ਕਰਨਗੇ ਔਰ ਸੰਗਤਾਂ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜਨ ਦੇ ਲਈ ਆਪਣੀਆਂ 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 ਸਖਿਆਵਾਂ ਜਿਹੜੀਆਂ ਗੁਰੂ ਸਾਹਿਬਾਨ ਦੀਆਂ ਸਖਿਆਵਾਂ ਨੇਗੀਆਂ ਉਹ ਪਚਾਉਣ ਦਾ ਯਤਨ ਕਰਨਗੇ ਸੋ ਮੈਂ ਅੱਜ ਜਿੰਨੀ ਵੀ ਸਾਧ ਸੰਗਤ ਪਹੁੰਚੀ ਆ ਸਭ ਦਾ ਧੰਨਵਾਦ ਕਰਦਾ ਔਰ ਖਾਸ ਕਰਕੇ ਸਾਡੇ ਜਿੰਨੇ ਮਹਾਪੁਰਸ਼ ਪਹੁੰਚੇ ਨੇਗੇ ਸਾਡੇ ਕੈਬਨਟ ਦੇ ਸਾਰੇ ਵਜ਼ੀਰ ਪਹੁੰਚੇ ਨੇਗੇ ਹੋਰ ਬਹੁਤ ਸਾਰੀ ਸੰਗਤ ਪਹੁੰਚੀ ਆ ਸਭ ਦਾ ਮੈਂ ਧੰਨਵਾਦ ਕਰਦਾਗਾ ਔਰ ਮੈਂ ਆਸ ਕਰਦਾਗਾ ਕਿ ਤੁਸੀਂ ਬਹੁਤ ਭਾਰੀ ਗਿਣਤੀ ਦੇ ਅੰਦਰ 6 ਤਰੀਕ ਨੂੰ ਜਦੋਂ ਅਖੰਡ ਪਾਤਸ਼ਾਹਬ ਦੇ ਭੋਗ ਪਾਏ ਜਾਣਗੇ ਔਰ ਗੁਰੂ ਸਾਹਿਬਾਨ ਦੀ ਬਾਣੀ ਦਾ ਗੁਰਜਸ ਹੋਊਗਾ ਔਰ ਗੁਰੂ ਦਾ ਕੀਰਤਨ ਹੋਊਗਾ ਉਸ ਸਮੇ ਸਾਰੀ ਸਭੂ ਸਾਧ ਸੰਗਤ ਸਭੂ ਪੰਜਾਬ ਦੀ ਨਹੀਂ ਦੁਨੀਆ ਚ ਵੱਸਦੀ ਸਾਧ ਸੰਗਤ ਜਿਹੜੀ ਆ ਉਹ ਪਹੁੰਚੂਗੀ ਔਰ ਗੁਰੂ ਦਾ ਜਸ ਜਿਹੜਾ ਉਹ ਪ੍ਰਾਪਤ ਕਰੂਗੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਨ ਗੁਰਦੇ ਜੈ ਗੁਰਦੇ ਨੈ ਸੋ ਨਿਰਭੈ ਸਤਿਵਾਰ ਮਹਾਰਾਜ ਕੀ ਜੈ ਐਸੀ ਲਾਲ ਤੁਜ बिन ਕੌਣ ਕਰੈ ਗਰੀਬ ਨਵਾਜ਼ ਗਸਈਆ ਮੇਰਾ ਮਾਥਿ ਸਤਦਰੈ ਗਰੀਬਾਂ ਨਮਾਣਿਆਂ ਦੇ ਮਾਣ ਦੇਣ ਵਾਲਾ ਦਬਲਿਆਂ ਕੁਚਲਿਆਂ ਦੀ ਬਾਹ ਫੜਨ ਵਾਲਾ ਨਤਾਣਿਆਂ ਦਾ ਤਾਣ ਨਤੇਰਿਆਂ ਦੀ ਤੇਰ ਨਪੱਤਿਆਂ ਦੀ ਪਤਨ ਗੱਤਿਆਂ ਦੀ ਗਤ ਧੰਨ ਮੇਰੇ ਗੁਰੂ ਅਰਵਦਾਸ ਪਾਤਸ਼ਾਹ ਜੀ ਦਾ 649ਵਾਂ ਆਗਮਨ ਪਰਵਜ ਤਪਸਥਾਨ ਦੇ ਲਾਗੇ ਬਣੀ ਮਨਾਰੇ ਬੇਗਮਪੁਰਾ ਵਿਖੇ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਸੋਹਣੇ ਢੰਗ ਨਾਲ ਮਨਾਉਣ ਦਾ ਪ੍ਰਕਰ ਜਿਹੜੀ ਆਰੰਭ ਹੋਈ ਹੈ ਇਹ ਜਿਹੜਾ ਸਾਰਾ ਜਿਹੜਾ ਇਹ ਧਾਰਮਿਕ ਸਮਾਗਮ ਹੈ ਇਹ ਪੰਜਾਬ ਸਰਕਾਰ ਵੱਲੋਂ ਲੈ ਕੇ ਆਇਆ ਗਿਆ ਹੈ ਤੇ ਤਪਸਥਾਨ ਤੇ 200 ਮੀਟਰ ਨਾਲ ਲੱਗਦੀ ਮਨਾਰੇ ਬੇਗਮਪੁਰਾ ਵਿੱਚ ਏ ਅੱਜ ਜਿਹੜਾ ਪ੍ਰੋਗਰਾਮ ਹੈ ਸ਼ੁਰੂ ਹੋਇਆ ਹੈ ਸੋ ਅੱਜ ਮੈਂ ਜਿੱਥੇ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਹਾਂ ਉੱਥੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਜੁਰ ਇਸ ਗੱਲ ਦੀ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਬਹੁਤ ਸੋਹਣੀ ਇਹ ਪਹਿਲ ਕਦਮੀ ਜਿਹੜਾ ਹੈ ਇਹ ਜਿਹੜਾ ਉਹਨਾਂ ਦਾ ਬਹੁਤ ਸੋਹਣਾ ਇਹ ਉਪਰਾਲਾ ਹੋ ਰਿਹਾ ਹੈ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਸਮੁੱਚੇ ਸੰਸਾਰ ਵਿੱਚ ਪਹੁੰਚਾਉਣ ਲਈ ਖੁਰਾਲਗੜ੍ਹ ਦੀ ਧਰਤੀ ਤੋਂ ਅਗਾਜ਼ ਕੀਤਾ ਜਾ ਰਿਹਾ ਹੈ ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਦਿੰਦੀ ਆ ਤਪਸਥਾਨ ਦੀ ਪ੍ਰਬੰਧਕ ਕਮੇਟੀ ਵੱਲੋਂ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਪ ਕੇ ਗੁਰੂ ਮਹਾਰਾਜ ਦੀ ਸਿੱਖਿਆ ਹੈ ਗੁਰੂ ਮਹਾਰਾਜ ਦੀ ਬਾਣੀ ਹੈ ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਓਟ ਆਸਰੇ ਨਾਲ ਸਮੁੱਚੇ ਸੰਸਾਰ ਵਿੱਚ ਜਾਣ ਦਾ ਜਿਹੜਾ ਪ੍ਰਾਲਾ ਖਰੜਗੜ੍ਹ ਸਾਹਿਬ ਤੋਂ ਅੱਜ ਕੀਤਾ ਜਾ ਰਿਹਾ ਹੈ ਸੋ ਮੈਂ ਪ੍ਰਬੰਧਕ ਕਮੇਟੀ ਤਪਸਥਾਨ ਵੱਲੋਂ ਸਮੁੱਚੀ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਤੇ ਪਾਤਸ਼ਾਹ ਬਾਲ ਵਕਸ਼ਨ ਉਹਨਾਂ ਨੂੰ ਚੜ੍ਹਦੀ ਕਲਾ ਵਕਸ਼ਨ ਤਾਂ ਕਿ ਗੁਰੂ ਅਬਦਾਸ ਮਹਾਰਾਜ ਦੀ ਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਪੂਰੀ ਦੁਨੀਆ ਵਿੱਚ ਹੋ ਸਕੇ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਜੈ ਗੁਰੂ ਦੇਵ ਧੰਨ ਬੋਲੇ ਸੋਨਰ ਭੈ ਸ੍ਰੀ ਗੁਰਦਾਸ ਜੀ ਬੋਲੇ ਸੋਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਜੈ ਗੁਰੂ ਦੇਵ ਧੰਨ ਗੁਰਦੇਵ ਅੱਜ ਬੜਾ ਭਾਗਾ ਵਾਲਾ ਸਮਾ ਮubarrak ਸਮਾ ਕੀ ਅੱਜ ਅਸੀਂ ਗੁਰੂ ਰਵਦਾਸ ਮਹਾਰਾਜ ਜੀ ਦੇ ਚਰਨ ਛੋਪਾ ਬਰ ਬਧਰਤੀ ਸ੍ਰੀ ਘੁਰਾਲਗੜ੍ਹ ਸਾਹਿਬੀ ਕੇ ਜੋ ਕਿ ਸੂਬਾ ਲੈਵਲ ਦਾ ਜਿਹੜਾ ਉਹਨਾਂ ਦਾ 650ਵਾਂ ਗੁਰਪर्व ਅੱਸੀ ਪੂਰੇ ਸਟੇਟ 'ਚ ਅਸੀਂ ਆਵਾਦੀ ਪਾਰਟੀ ਦੀ ਪੰਜਾਬ ਸਰਕਾਰ ਨੂੰ ਮਨਾਉਣ ਜਾ ਰਹੀ ਆ ਉਹਦਾ ਅੱਜ ਗੁਰੂ ਸਾਹਿਬਾਨ ਜੀ ਦਾ ਓਟ ਆਸਰਾ ਲੈ ਕੇ ਅਖੰਡ ਪਾਠ ਸ਼ੁਰੂ ਕਰਾਇਆ ਗਏ ਅਰਦਾਸ ਕੀਤੀ ਗਈ ਸਰਬੱਤ ਦੇ ਭਲੇ ਦੀ ਤੇ ਸਮਾਗਮ ਦਾ ਆਰੰਭ ਕੀਤਾ ਗਿਆ ਤੇ ਮੈਂ ਧਨਵਾਦੀ ਆ ਆਮ ਆਦੀ ਪਾਰਟੀ ਦੀ ਸਰਕਾਰ ਦਾ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਇੱਕ ਨੇਕ ਉਪਰਾਲਾ ਇੱਕ ਸ਼ਲਾਗਾਜੋਗ ਉਪਰਾਲਾ ਇੱਕ ਬਹੁਤ ਹੀ ਸੋਨਾ ਉਪਰਾਲਾ ਉਹਨਾਂ ਨੇ ਅਰੰਭਿਆ ਹੈਗਾ ਤੇ ਅਸੀਂ ਬੇਨਤੀ ਕਰਦੇ ਹਾਂ ਸਮੂਹ ਸੰਗਤ ਨੂੰ ਤੁਸੀਂ ਇਹਨਾਂ ਸਮਾਗਾਂ 'ਤੇ ਸਵਾਦ ਚੜ੍ਹੀ ਹਿੱਸਾ ਲਓ ਤਾਂ ਕਿ ਅਸੀਂ ਗੁਰੂ ਸਾਹਿਬਾਨ ਜੀ ਬੋਲੋ ਬਖਸ਼ੀ ਹੋਈ ਸਿੱਖਿਆ ਦੇ ਅਸੀਂ ਆਪਾਂ ਚੱਲ ਕੇ ਇਸ ਜੀਵਨ ਸਫਲ ਕਰਾਈਏ ਜੈ ਗੁਰੂ ਦੇਵ ਧੰਗੁਰ ਦੇਵ ਅੱਜ ਖੁਰਾਲਗੜ੍ਹ ਸਾਹਿਬ ਦੀ ਮਹਾਨ ਤੇ ਬਵਿੱਤਰ ਧਰਤੀ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਰੰਭ ਕੀਤੇ ਗਏ ਆ ਸੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ 650 ਵੀ ਜਨਮ ਸਤਾਬਦੀ ਨੂੰ ਸਮਰਪਿਤ ਇੱਕ ਬਹੁਤ ਵੱਡੀ ਕੜੀ ਜਿਹੜੀ ਐ ਇੱਕ ਜੋਜਨਾ ਉਹਨਾਂ ਦੀ ਵਿਚਾਰਾਂ ਨੂੰ ਲੈ ਕੇ ਉਹਨਾਂ ਦੀ ਫਿਲਾਸਫੀ ਨੂੰ ਲੈ ਕੇ ਉਹਨਾਂ ਦੇ ਜੀਵਨ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਸ਼ੁਰੂਆਤ ਉਹਦੀ ਕੀਤੀ ਜਾ ਰਹੀ ਐ ਸੋ ਅੱਜ ਸ੍ਰੀ ਖੁਰਾਲਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਜਿੱਥੇ ਸ੍ਰੀ ਗੁਰੂ ਅਰਬਦਾਸ ਮਹਾਰਾਜ ਜੀ ਦੀ ਚਰਨ ਸੂ ਪ੍ਰਾਪਤ ਹੈ ਜਿਸ ਧਰਤੀ ਦੇ ਉੱਤੇ ਰਹਿ ਕੇ ਉਹਨਾਂ ਨੇ ਬਾਣੀ ਦਾ ਪ੍ਰਚਾਰ ਕੀਤਾ ਮਨੁੱਖਤਾ ਨੂੰ ਭਾਈਚਾਰੇ ਦਾ ਪ੍ਰੇਮ ਦਾ ਸੰਦੇਸ਼ ਦਿੱਤਾ ਸੋ ਸਾਡੇ ਲਈ ਇਹ ਭਾਗਾ ਵਾਲੀ ਗੱਲ ਹੈ ਕਿ ਗੁਰੂ ਸਾਹਿਬ ਦੀ 650 ਵੀ ਜਨੂ ਸਾਹਿਬ ਦੀ ਸਾਡੇ ਜੀਵਨ ਚ ਆ ਰਹੀ ਹੈ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੀ ਪੱਧਰ ਤੇ ਪੰਜਾਬ ਦੇ ਅੰਦਰ ਪ੍ਰੋਗਰਾਮ ਲਿਕੇ ਗਏ ਆ ਸੋ ਮੈਂ ਕਹਿ ਸਕਦਾ ਕਿ ਦੁਨੀਆ ਦੇ ਮਹਾਨ ਕ੍ਰਾਂਤੀਕਾਰੀ ਰਹਿਬਰ जिन्होंने समाज ਦੇ ਅੰਦਰ ਉੱਚ ਨੀਚ ਦੇ ਖਿਲਾਫ ਬਰਾਬਰਤਾ ਦੇ ਲਈ ਤੇ ਵਿਸ਼ੇਸ਼ ਤੌਰ ਤੇ ਜਿਹੜਾ ਬੇਗੰਪੁਰੇ ਦਾ ਉਹਨਾਂ ਨੇ ਨਾਰਾ ਦਿੱਤਾ ਮੈਂ ਸਮਝਦਾ ਵੀ ਆਪਣੇ ਆਪ ਚ ਬੜੀ ਅਲੋਕਿਕ ਹੈ ਸਾਰੀ ਸੰਸਾਰ ਦੇ ਅੰਦਰ ਸੋ ਸ੍ਰੀ ਗੁਰੂ ਅਰਬਦਾਸ ਮਹਾਰਾਜ ਜੀ ਦੀ ਜਨਮ ਸਾਭ ਜੀ ਨੂੰ ਸਮਰਪਿਤ ਬਹੁਤ ਵੱਡੇ ਪ੍ਰੋਗਰਾਮ ਜਿਹੜੇ ਉਹਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਸੋ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਆਰੰਭ ਕੀਤੇ ਗਏ ਨੇ ਖੁਰਾਲਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਤੇ 6 ਤਰੀਕ ਨੂੰ ਆ ਭੋਗ ਪੈਣਗੇ ਸੋ ਸਾਰੀਆਂ ਸੰਗਤਾਂ ਨੂੰ ਦੇਸ਼ ਵਿਦੇਸ਼ ਦੀਆਂ ਨੂੰ ਤੇ ਖਾਸ ਕਰਕੇ ਪੰਜਾਬ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਹ ਹੌਮ ਹਮਾ ਕੇ 6 ਤਰੀਕ ਨੂੰ ਸ੍ਰੀ ਖੁਰਾਲਗੜ ਸਾਹਿਬ ਕੇ ਪਹੁੰਚਣ ਔਰ ਨਾਤਮਸਕ ਹੋਣ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਨ ਤੇ ਅਸੀਂ ਉਸ ਪਵਿੱਤਰ ਤੇ ਮਹਾਨ ਬਾਣੀ ਜਿਨੇ ਮਨੁੱਖਤਾ ਨੂੰ ਆਪਸੀ ਪ੍ਰੇਮ ਸਨੇਹ ਤੇ ਮੁਹੱਬਤ ਦਾ ਪੈਗਾਮ ਦਿੱਤਾ ਉਹਨੂੰ ਉਹਦਾ ਉਹਦਾ ਸਰਵਣ ਕਰ ਸਕੀਏ ਉਹਨੂੰ ਸੁਣ ਸਕੀਏ ਤੇ ਜਿਹੜਾ ਬੇਗੋਂਪੁਰੇ ਦਾ ਕਨਸੈਪਟ ਹੈ ਸ੍ਰੀ ਗੁਰੂ ਆਦਿ ਸਾਹਿਬ ਜੀ ਦਾ ਉਹਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ ਅਸੀਂ ਆਪਣੀ ਬਚਨ ਬੱਤਾ ਦਾ ਪ੍ਰਚਾਰਾ ਕਰੀਏ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 6 ਤਰੀਕ ਨੂੰ ਸ੍ਰੀ ਖੁਲਾਰਗੜ ਸਾਹਿਬ ਦੀ ਪਵਿੱਤਰ ਧਰਤੀ ਤੇ ਆ ਕੇ ਗੁਰੂ ਸਾਹਿਬਾ ਦਾ ਅਸ਼ੀਰਵਾਦ ਪ੍ਰਾਪਤ ਕਰੋ ਸਭ ਨੂੰ ਜੈ ਗੁਰੂ ਦੇਵ ਜੈ ਗੁਰੂ ਦਾਸ ਬੋਲੇ ਸੋ ਨਿਰਭੈ ਸਤ ਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ ਪਰ ਉਹਨਾਂ ਸਤਕਾਰਯੋਗ ਗੁਰੂ ਸਾਧ ਸੰਗਤ ਜੀ ਆਪ ਜੀ ਦੇਖ ਰਹੇ ਹੋ ਦਰਸ਼ਨ ਕਰ ਰਹੇ ਹੋ ਤਨ ਤਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਪਵਿੱਤਰ ਸਥਾਨ ਦਾ ਜੋ ਮinare begumpura ਅੱਜ ਬਹੁਤ ਖੁਸ਼ੀਆਂ ਮਾਲਕ ਨੇ ਬਖਸ਼ਿਸ਼ ਕੀਤੀਆਂ ਸਾਰਾ ਸਾਧੂ ਸਮਾਜ ਗੁਰੂ ਰਵਿਦਾਸ ਸਾਧੂ ਸਮਾਜ ਸੋਸਾਇਟੀ ਵੱਲੋਂ ਸਾਰੇ ਮਹਾਨ ਮਹਾਪੁਰਸ਼ ਔਰ ਸਾਰੇ ਹੀ ਕੈਬਨਿਟ ਮੰਤਰੀ ਔਰ ਸਾਰੇ ਹੀ ਸੰਗਤ ਅੱਜ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਸ ਸਥਾਨ ਤੇ ਅਖੰਡ ਪਾਠ ਆਰੰਭ ਕੀਤੇ ਗਏ ਆ 4 ਤਰੀਕ ਤੋਂ 6 ਤਰੀਕ ਤੱਕ ਇਹ ਸਮਾਗਮ ਮਹਾਨ ਸਾਰੀ ਦੁਨੀਆ ਦੇ ਵਿੱਚ ਦਿਖਾਏ ਜਾਣਗੇ ਔਰ ਦੁਨੀਆ ਭਰ ਦੀਆਂ ਸੰਗਤਾਂ ਦਰਸ਼ਨ ਕਰਨਗੀਆਂ ਜਿੱਥੇ ਗੁਰੂ ਪਾਖਾ ਜੀ ਦੀ ਮਹਾਨ ਕਿਰਪਾ ਹੋਈ ਆ ਮਹਾਪੁਰਸ਼ਾਂ ਨੇ ਆ ਕੇ ਅਖੰਡ ਜਾਪ ਸ਼ੁਰੂ ਕਰਾਏ ਹੈ ਉੱਥੇ 6 ਤਰੀਕ ਨੂੰ ਭੋਗ ਪਾਣਗੇ ਸਭ ਤੋਂ ਪਹਿਲਾਂ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਸਗਲ ਭਵਨ ਕੇ ਨਾਇਕਾ ਇੱਕ ਸ਼ੀਰਨ ਦਰਸ ਦਿਖਾਏ ਜੀ ਗੁਰੂ ਪਾਤਸ਼ਾਹੀ ਦੇ ਇਸ ਆਗਮਨ ਗੁਰਪੁਰਬ ਨੂੰ 699 ਆਗਮਨ ਗੁਰਪੁਰਬ ਨੂੰ ਸਾਰੀਆਂ ਸੰਗਤਾਂ ਇਸ ਸਾਲ ਦੇ ਵਿੱਚ ਮਨਾਉਣ ਗਿਆ ਔਰ ਪੰਜਾਬ ਸਰਕਾਰ ਨੇ ਮਹਾਨ ਉਪਰਾਲਾ ਕੀਤਾ ਅਸੀਂ ਪੰਜਾਬ ਸਰਕਾਰ ਦੇ ਬਹੁਤ ਬਹੁਤ ਉਹਨਾਂ ਲਈ ਅਸੀਂ ਧੰਨਵਾਦ ਕਰਦੇ ਹਾਂ ਦਾ ਔਰ ਅਦਾਸ ਵੀ ਕਰਦੇ ਕਿ ਪਾਤਸ਼ਾਹ ਕਿਰਪਾ ਕਰਨੀ ਜਿਨ੍ਹਾਂ ਨੇ ਗੁਰੂ ਪਾਤਸ਼ਾਹੀ ਦਾ ਉਹ ਟ੍ਰਾਂਸਫਰ ਲੈ ਕੇ ਇਹ ਮਹਾਨ ਕਾਰਜ ਆਰੰਭ ਕੀਤਾ ਹੈ ਇਸ ਵਿੱਚ ਕਰਤਾਪੁਰ ਖਲਵਾਤਾ ਵਾਲਾ ਮਿੰਗਾ ਹੋਆ ਗੁਰੂ ਪਾਤਸ਼ਾਹੀ ਦੀ ਕਿਰਪਾ ਦੇ ਨਾਲ ਇਹ ਮਹਾਨ ਬੇਗੰਪੁਰਾ ਜੋ ਆਸਾਨ ਦੇਖਣ ਵਾਸਤੇ ਮਿਲ ਰਿਹਾ ਹੈ ਤਾਂ ਸੇ ਸਾਰੀਆਂ ਸੰਗਤਾਂ ਨੂੰ ਇਸ ਆਗਮਨ ਗੁਰਪੁਰ ਦੀ ਲੱਖ ਲੱਖ ਵਧਾਈ ਦਿੰਦੇ ਆ ਔਰ ਸਾਧੂ ਸਮਾਜ ਨੇ ਹੀ ਨਾਲ ਨਾਲ ਲੱਗਦਾ ਹੀ 36 ਏਕੜ ਜਗ੍ਹਾ ਲੈ ਕੇ ਗੁਰੂ ਪਾਤਸ਼ਾਹੀ ਦੇ ਇਸ ਸਮਾਗਮਾ ਵਾਸਤੇ ਖਰੀਦੀ ਹੈ ਤਾਂ ਸਾਰੀਆਂ ਸੰਗਤਾਂ ਉਹ 36 ਏਕੜ ਗੁਰੂ ਰਬੀਦਾਸ ਸਦਨ ਦੇ ਵਿੱਚ ਸਾਰੀਆਂ ਸੰਗਤਾਂ ਨੇ ਦਰਸ਼ਨ ਦੇਣੇ 13 ਤਰੀਕ ਨੂੰ ਗੁਰੂ ਮਹਾਰਾਜ ਦਾ ਆਗਮਨ ਗੁਰਪੁਰਬ ਸੰਗਤਾਂ ਮਨਾ ਰਹੀਆਂ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ 13 ਤਰੀਕ ਨੂੰ ਵੀ ਸਾਰੀਆਂ ਸੰਗਤਾਂ ਨੇ ਦਰਸ਼ਨ ਦੇਣੇ ਆ ਸੋ ਅੱਜ ਦੇ ਇਸ ਦਿਵਸ ਲਈ ਸਾਰੀਆਂ ਸੰਗਤਾਂ ਨੂੰ ਵਿਸ਼ੇਵਪਰਦੀਆਂ ਸੰਗਤਾਂ ਨੂੰ ਅਸੀਂ ਬਹੁਤ-ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆਂ ਔਰ ਉਹਨਾਂ ਲਈ ਅਰਦਾਸ ਵੀ ਕਰਦੇ ਆਂ ਔਰ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਗੁਰੂ ਪਾਤਸ਼ਾਹੀ ਜੀ ਦੀ ਕਿਰਪਾ ਦੇ ਨਾਲ ਇਹ ਮਹਾਨ ਕਾਰਜ ਹੋਣ ਜਾ ਰਹੇ ਆ ਸੋ ਅੱਜ ਸਾਰੀਆਂ ਸੰਗਤਾਂ ਨੂੰ ਇਸ ਕਾਰਜ ਲਈ ਲੱਖ-ਲੱਖ ਵਧਾਈ ਹੋਵੇ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਸਾਡੇ ਜਿੱਥੇ ਵੀ ਸਾਡੇ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੀਆਂ ਹੋਈਆਂ ਸੰਗਤਾਂ ਸਾਰਿਆਂ ਨੂੰ ਲੱਖ ਲੱਖ ਵਾਰਗ ਹੋਵੇ ਔਰ ਮਹਾਪੁਰਸ਼ਾਂ ਦੇ ਚਰਨਾਂ 'ਚ ਅਸੀਂ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਕਿਰਪਾ ਕਰੇ ਹਮ ਸਰਦੀਨ ਦਿਆਲ ਨਾ ਤੁਮ ਸਰ ਹਉ ਪਤਿਆਰ ਕਾ ਕੀਜੈ ਬਚਨੀ ਤੋਰ ਮੋਰ ਮਨ ਮਾਨੇ ਜਨਕੋ ਪੂਰਨ ਦੀਜੇ ਹਉ ਬਲ ਬਲ ਜੋਰ ਮਈਆ ਕਾਰਨੇ ਕਾਰਨ ਕਵਨਾ ਬੋਲ ਬਹੁਤ ਜਨਮ ਵਿਛੜੇ ਥੇ ਮਾਦ ਹੋਏ ਜਨਮ ਤੁਮਾਰੇ ਦੇਖੇ ਕਹ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸਨ ਦੇ ਕੇ ਬੋਲੇ ਸੋ ਨਿਰਭੈ ਸਤਗੁਰੂ ਰਵਿਦਾਸ ਮਹਾਰਾਜ ਜੈ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ 699 ਪ੍ਰਕਾਸ਼ ਪੁਰਗ ਦੇ ਸਬੰਧ ਚ ਅੱਜ ਪੰਜਾਬ ਸਰਕਾਰ ਵੱਲੋਂ ਮਨਾਰੇ ਬੇਗਮਪੁਰਾ ਸ਼੍ਰੀ ਖਾਰਗਲ ਸਾਹਿਬ ਵਿਖੇ ਅਖੰਡ ਪਾਠ ਸਾਜ ਦਾ ਆਰੰਭ ਹੋਇਆ ਤਾਂ ਅੱਜ ਜਿਹੜਾ ਆਰੰਭ ਹੋਇਆ ਤੇ 6 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਜਿਨ੍ਹਾਂ ਵਿੱਚ ਸਮੁੱਚੇ ਪੰਜਾਬ ਤੋਂ ਨਹੀਂ ਬਲਕਿ ਪੰਜਾਬ ਤੋਂ ਬਾਹਰੋਂ ਵੀ ਸੰਤ ਮਹਾਪੁਰਖ ਉਹ ਸਾਡੇ ਰਹਿਨਮਾ ਜਿਹੜੇ ਸਾਡੀ ਕੌਮ ਦੀ ਸਾਡੀ ਮਾਨਵਤਾ ਦੀ ਅਗਵਾਈ ਕਰਦੇ ਆ ਉਹ ਸਾਰੇ ਪਹੁੰਚ ਰਹੇ ਨੇ ਇਸ ਤੋਂ ਇਲਾਵਾ ਦੂਰ ਦਰਾਡੇੋਂ ਔਰ ਪੰਜਾਬ ਤੋਂ ਸਾਰੇ ਕੈਬਨਨ ਮਨਿਸਟਰ ਔਰ ਸਮੁੱਚੇ ਸਮਾਗਮ ਦੇ ਵਿੱਚ ਮੁੱਖ ਸੰਗਤੀ ਰੂਪ ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਾਜ਼ਰ ਹੋਏ ਆ ਸਾਰੇ ਅਰੇਂਜਮੈਂਟਸ ਹੋ ਗਏ ਆ ਸਤਿ ਮਾਫਰ ਖਾਂਦੇ ਆਉਣ ਦੀਆਂ ਤਿਆਰੀਆਂ ਹੋ ਗਈਆਂ ਖੰਡਪੁਰ ਦਾ ਆਰੰਭ ਹੋ ਗਿਆ ਗਾਗੀ ਸਿੰਘ ਕੀਰਤਨ ਕਰਨ ਲਈ ਪਹੁੰਚ ਰਹੇ ਆ ਸੋ ਸਾਰੇ ਅਰੇਂਜਮੈਂਟਸ ਹੋ ਗਏ ਆ ਤੋ ਅੱਜ ਆਰੰਭ ਹੋਇਆ ਖੰਡਪੁਰ ਸਾਹਿਬ ਦਾ ਵਾਹਿਗੁਰੂ ਅਕਾਲ ਪੁਰਖ ਸਭ ਰੂਹਾਂ ਦੇ ਅੰਦਰ ਗੁਰੂ ਸਾਹਿਬ ਦਾ ਸਦਾ ਆਵਾਜ਼ ਰੱਖ ਕੇ ਔਰ ਸਭ ਰੂਹਾਂ ਮਨੁੱਖੀ ਮਾਨਵਤਾ ਕਦਰਾਂ ਕੀਮਤਾਂ ਸਤਿ ਭਾਵਨਾ ਪਿਆਰ ਔਰ ਗੁਰੂ ਦੇ ਦੇਸ਼ਾ ਨਾਲ ਜੀਵਨ ਜੀਣ ਦੇ ਕਾਬਿਲ ਹੋਣ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਗੁਰ ਦੇਵ ਜੈ ਹੋ ਗਦੇ